ਲੁਧਿਆਣਾ ਪੰਜਾਬ ਦਾ ਦਿਲ ਹੈ ਤੇ ਅੱਜ ਲੁਧਿਆਣੇ 'ਚ ਆ ਕੇ ਜੋ ਤੁਹਾਡਾ ਜੋਸ਼ ਦੇਖਿਆ, ਜੋ ਤੁਹਾਡਾ ਜਜ਼ਬਾ ਦੇਖਿਆ, ਮੈਨੂੰ ਇਹ ਯਕੀਨ ਹੋ ਗਿਆ ਕਿ ਦਿਲ ਜਿਹੜਾ ਹੈ, ਜਦੋਂ ਦਿਲ ਤੰਦਰੁਸਤ ਹੋਵੇ, ਸਾਰਾ ਸਰੀਰ ਹੀ ਤੰਦਰੁਸਤ ਹੁੰਦਾ ਫਿਰ। ਔਰ ਦਿਲ ਸੱਚਾ ਹੋਵੇ, ਫਿਰ ਉਹ ਤੋਂ ਵੱਧ ਕੋਈ ਨੇਕ ਕਮਾਈ ਨਹੀਂ ਹੁੰਦੀ। ਤੁਸੀਂ ਸੱਚੇ ਦਿਲੋਂ ਇੱਥੇ ਆਏ ਹੋਏ ਹੋ, ਤੁਸੀਂ ਝਾੜੂ ਵਾਸਤੇ ਇੱਥੇ ਆਏ ਹੋਏ ਹੋ, ਤੁਸੀਂ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਲੈ ਕੇ ਇੱਥੇ ਆਏ ਹੋਏ ਹੋ। ਜਿੰਨਾ ਪਿਆਰ, ਜਿੰਨਾ ਜੋਸ਼ ਆ, ਦੇਖ ਸਕਦੇ ਹੋ ਗੱਡੀ 'ਚ। ਇਦੋਂ ਪਹਿਲਾਂ ਮੈਂ ਆਇਆ ਬਰਨਾਲੇ ਤੋਂ, ਉੱਥੇ ਵੀ ਇਹੀ ਹਾਲ ਸੀ। ਕੱਲ ਮੈਂ ਗਿਆ ਸੀ ਫਿਰੋਜ਼ਪੁਰ, ਉੱਥੇ ਵੀ ਇਹੀ ਹਾਲ ਸੀ। ਪਰਸੋਂ ਮੈਂ ਗਿਆ ਸੀ ਪੱਟੀ, ਉੱਥੇ ਵੀ ਇਹੀ ਹਾਲ ਸੀ। ਇਹਦਾ ਮਤਲਬ ਪੰਜਾਬ ਦੇ ਲੋਕਾਂ ਨੇ ਨਵੀਂ ਕਹਾਣੀ ਲਿਖਣ ਦਾ ਮੂਡ ਬਣਾ ਲਿਆ ਤੇ ਜਦੋਂ 4 ਤਰੀਕ ਨੂੰ ਰਿਜ਼ਲਟ ਆਉਣਗੇ ਤਾਂ 13-0 ਸੁਣ ਕੇ ਵੱਡੇ ਵੱਡੇ ਲੀਡਰਾਂ ਦੇ ਦੰਦਲਾਂ ਪੈਣਗੀਆਂ, ਦੰਦਲਾਂ।